ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਅੱਜ ਨਾ ਜੀ ਅਗਲੇ 5 ਦਿਨਾਂ ਦੀ ਗੱਲ ਕਰਾਂਗੇ, ਯਾਨੀ ਕਿ ਆਉਂਦੇ ਜਿਹੜੇ 4-5 ਦਿਨ ਨੇ, 22 ਅਪ੍ਰੈਲ ਤੱਕ ਮੌਸਮ ਪੰਜਾਬ ਦਾ ਨਾਲ ਲੱਗਦੇ ਖੇਤਰਾਂ ਦਾ ਕਿਵੇਂ ਦਾ ਰਹੇਗਾ। ਸੋ ਇੱਕ ਪੱਛਮੀ ਸਿਸਟਮ ਪਹੁੰਚ ਕਰ ਚੁੱਕਿਆ ਜੀ ਤੇ ਇਹ ਸਿਸਟਮ ਅਗਲੇ 48 72 ਘੰਟੇ ਸਰਗਰਮ ਰਹਿਣ ਵਾਲਾ ਉੱਤਰ ਭਾਰਤ ਦੇ ਵਿੱਚ। ਕੀ ਇਹਦੀਆਂ ਗਤੀਵਿਧੀਆਂ ਹੋਣਗੀਆਂ, ਇਹ ਵੀ ਤੁਹਾਨੂੰ ਦੱਸਾਂਗੇ, ਅਪਡੇਟ ਇਹਦੇ ਬਾਰੇ ਵੀ ਤੁਹਾਨੂੰ ਦਿਆਂਗੇ। ਸੋ ਇਸ ਵੇਲੇ ਦੀਆਂ ਸਿੱਧਾ ਤੁਹਾਨੂੰ ਤਾਜ਼ਾ ਸੈਟੇਲਾਈਟ ਤਸਵੀਰਾਂ ਤੇ ਲੈ ਕੇ ਚੱਲਦੇ ਹਾਂ ਜੀ। ਇਸ ਵੇਲੇ ਲਗਭਗ 6:45 ਵੱਜਣ ਜਾ ਰਹੇ ਨੇ। 17 ਅਪ੍ਰੈਲ ਦਾ ਦਿਨ ਗਰਮ ਹੋਣ ਦੇ ਬਾਵਜੂਦ ਜਿਹੜਾ ਲੰਘ ਚੁੱਕਿਆ, ਆਪਣਾ ਆਖਰੀ ਪੜਾਅ 'ਤੇ ਹੈ। ਤੇ ਇਸ ਵੇਲੇ ਦੀ ਆਪਾਂ ਜੇਕਰ ਤਸਵੀਰਾਂ ਦੇਖਦੇ ਹਾਂ, ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਰਾਜਸਥਾਨ ਦੀ। ਰਾਜਸਥਾਨ ਦੇ ਖਾਸ ਕਰ ਬੀਕਾਨੇਰ, ਸੀਕਰ ਅਤੇ ਨਾਲ ਲੱਗਦੇ ਖੇਤਰਾਂ ਦੇ ਵਿੱਚ ਇਸ ਵੇਲੇ ਕਿਤੇ ਕਿਤੇ ਹਲਕੇ ਦਰਮਿਆਨੇ ਛਰਾਟੇ ਲੱਗ ਰਹੇ ਨੇ। ਸਕਰੀਨ ਦੇ ਉੱਤੇ ਤੁਸੀਂ ਦੇਖ ਵੀ ਸਕਦੇ ਹੋ ਕਿ ਇਹਨਾਂ ਖੇਤਰਾਂ ਦੇ ਵਿੱਚ ਇੱਕ ਬੱਦਲਵਾਈ ਜਿਹੜੀ ਉੱਪਰਲੇ ਪੱਧਰ 'ਤੇ ਲੰਘ ਰਹੀ ਹੈ, ਹਲਕੇ ਛਿੱਟੇ ਛਰਾਟੇ ਇਹਨਾਂ ਖੇਤਰਾਂ ਦੇ ਵਿੱਚ ਦਰਜ ਹੋ ਰਹੇ ਨੇ। ਲਹਿੰਦੇ ਵਾਲੇ ਪਾਸੇ ਯਾਨੀ ਕਿ ਪਾਕਿਸਤਾਨ ਦੇ ਬਹੁਤੇ ਭਾਗਾਂ ਦੇ ਵਿੱਚ ਇਸ ਵੇਲੇ ਬੱਦਲਵਾਈ ਐਂਟਰ ਕਰ ਰਹੀ ਹੈ। ਸੋ ਇਹ ਪੱਛਮੀ ਸਿਸਟਮ 18 ਤੇ 19 ਤਰੀਕ, ਯਾਨੀ ਕਿ ਜਿਹੜੇ ਅਗਲੇ 48 ਜਾਂ ਕਹਿ ਲਈਏ ਕਿ ਅਗਲੇ ਜਿਹੜੇ 72 ਘੰਟੇ ਹੋਣਗੇ, ਇਹਨਾਂ ਘੰਟਿਆਂ ਦੇ ਦਰਮਿਆਨ, ਅਗਲੇ 2 ਦਿਨਾਂ ਦੇ ਦਰਮਿਆਨ ਇਹ ਸਰਗਰਮ ਹੋਵੇਗਾ। ਪੰਜਾਬ, ਹਰਿਆਣਾ, ਰਾਜਸਥਾਨ ਦੇ ਵਿੱਚ ਗੜੇਮਾਰ ਦੇ ਕੁਝ ਖੇਤਰਾਂ ਦੇ ਵਿੱਚ ਆਸਾਰ ਬਣਨਗੇ, ਭਾਵੇਂ ਉਹ ਪੰਜਾਬ ਦੇ ਕੁਝ ਖੇਤਰ ਹੋਣ, ਭਾਵੇਂ ਉਹ ਰਾਜਸਥਾਨ ਜਾਂ ਹਰਿਆਣਾ ਦੇ ਖੇਤਰ ਹੋਣ। ਸੋ ਇਹ ਸਿਸਟਮ ਨੂੰ ਵੀ ਸਪੋਰਟ ਜਿਹੜੀ ਹੈ ਹੀਟ ਕਰੇਗੀ। ਧੁੱਪ ਜੇਕਰ ਲੱਗ ਜਾਂਦੀ ਹੈ ਕੱਲ੍ਹ ਅਤੇ ਜੇਕਰ ਪੂਰਾ ਤੇਜ਼ੀ ਨਾਲ ਚੱਲਦਾ ਜਾਂ ਫਿਰ ਕਿਤੇ ਜਿੱਥੇ ਕਿਤੇ ਰੁਕ ਵੀ ਜਾਂਦਾ ਅਤੇ ਉੱਥੇ ਗਰਜ ਲਿਸ਼ਕ ਵਾਲੇ ਬੱਦਲਾਂ ਦਾ ਨਿਰਮਾਣ ਹੋ ਸਕਦਾ। ਫਿਰ ਇਹ ਸਾਰੇ ਪੈਰਾਮੀਟਰ ਜਿਹੜੇ ਆ ਇਹ ਡਿਪੈਂਡ ਕਰਨਗੇ ਕਿੰਨੇ ਕੁ ਫਿੱਟ ਬੈਠਦੇ ਆ। ਫਿਲਹਾਲ ਜੇ ਅਗਲੇ 48 ਘੰਟਿਆਂ ਦੇ ਲਈ ਮੌਸਮ ਵਿਭਾਗ ਨੇ ਅਲਰਟ ਵੀ ਜਾਰੀ ਕਰ ਦਿੱਤਾ, ਉਹ ਵੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਾਂਗੇ। ਜੇਕਰ ਆਪਾਂ ਬੀਤੇ 24 ਘੰਟਿਆਂ ਦੇ ਅੰਕੜੇ ਚੱਕਦੇ ਹਾਂ ਤੇ 40 ਤੋਂ ਪਾਰ ਟੈਂਪਰੇਚਰ ਜਾ ਚੁੱਕੇ ਨੇ, ਭਾਵੇਂ ਉਹ ਪੰਜਾਬ ਦੇ ਨੇ, ਭਾਵੇਂ ਉਹ ਹਰਿਆਣੇ ਦੇ ਨੇ। ਜੇਕਰ ਗੱਲ ਪੰਜਾਬ ਦੀ ਕਰਦੇ ਹਾਂ ਜੀ, 43.3 ਡਿਗਰੀ ਦੇ ਨਾਲ ਬਠਿੰਡਾ ਏਅਰਪੋਰਟ ਸਭ ਤੋਂ ਗਰਮ ਖੇਤਰ ਰਿਹਾ। 41.2 ਡਿਗਰੀ ਦੇ ਨਾਲ ਸਰਸਾ ਜ਼ਿਲ੍ਹਾ ਹਰਿਆਣਾ ਦੇ ਵਿੱਚ ਸਭ ਤੋਂ ਗਰਮ ਜ਼ਿਲ੍ਹਾ ਦਰਜ ਹੋਇਆ। ਸੋ ਇਹ ਮੈਕਸੀਮਮ ਟੈਂਪਰੇਚਰ ਨੇ 36 ਤੋਂ ਲੈ ਕੇ 38, 39, 40 ਇਹਦੇ ਆਸ-ਪਾਸ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਚੱਲਦੇ ਹੋਏ ਨੇ। ਹਰਿਆਣੇ ਦੇ ਵੀ 36, 37 ਤੋਂ ਲੈ ਕੇ 40, 41 ਦੇ ਆਸ-ਪਾਸ ਟੈਂਪਰੇਚਰ ਮੈਕਸੀਮਮ ਚੱਲਦੇ ਹੋਏ ਨੇ। ਸੋ ਇਹਨਾਂ ਦੇ ਵਿੱਚ ਵਾਧਾ ਹੋਇਆ ਜੀ ਬੀਤੇ ਦਿਨਾਂ ਦੇ ਮੁਕਾਬਲੇ, ਜਿਵੇਂ ਕਿ ਅਸੀਂ ਤੁਹਾਨੂੰ ਕਿਹਾ ਸੀ। ਸੋ ਇਹਨਾਂ ਦੇ ਵਿੱਚ ਇੱਕ ਅੱਧੇ ਡਿਗਰੀ ਦਾ ਹੋਰ ਵਾਧਾ ਹੋ ਸਕਦਾ ਕੱਲ੍ਹ, ਅਤੇ ਜਿੱਥੇ ਟੈਂਪਰੇਚਰ 40 ਤੋਂ ਪਾਰ ਨੇ, ਇੱਕ ਅੱਧਾ ਡਿਗਰੀ ਕੱਲ੍ਹ ਹੋਰ ਜਿਹੜੇ ਉੱਤੇ ਨੂੰ ਟੈਂਪਰੇਚਰ ਜਾ ਸਕਦੇ ਨੇ। ਸੋ ਨਾਲ ਹੀ ਪੱਛਮੀ ਸਿਸਟਮ ਐਂਟਰੀ ਮਾਰ ਜਾਏਗਾ। ਅਸਾਰ ਹੈਗੇ ਨੇ ਕਿ ਅੱਜ ਅੱਧੀ ਰਾਤ ਤੋਂ ਬਾਅਦ ਬੱਦਲਵਾਈ ਪੰਜਾਬ ਦੇ ਵਿੱਚ, ਚੜ੍ਹਦੇ ਪੰਜਾਬ ਦੇ ਵਿੱਚ, ਯਾਨੀ ਕਿ ਲਹਿੰਦਾ ਪੰਜਾਬ ਆ ਭਾਵੇਂ ਚੜ੍ਹਦਾ ਪੰਜਾਬ ਆ, ਬਹੁਤੇ ਖੇਤਰਾਂ ਦੇ ਵਿੱਚ ਬੱਦਲਵਾਈ ਅੱਜ ਰਾਤ ਨੂੰ ਦਸਤਕ ਦੇ ਸਕਦੀ ਹੈ। ਹਰਿਆਣਾ, ਰਾਜਸਥਾਨ ਦੇ ਵਿੱਚ ਵੀ ਬੱਦਲਵਾਈ ਉੱਪਰਲੇ ਪੱਧਰ 'ਤੇ ਬਣ ਸਕਦੀ ਹੈ। ਸੋ ਆਉਂਦੇ ਜਿਹੜੇ 2 ਦਿਨ ਨੇ, 18 ਤੇ 19 ਤਰੀਕ, ਇਹ ਸਿਸਟਮ ਬਾਰੇ ਆਪਾਂ ਤੁਹਾਨੂੰ ਜਿਹੜੀ ਜ਼ਿਲ੍ਹਾਵਾਰ ਅੰਕੜੇ ਨੇ ਉਹ ਕੱਲ੍ਹ ਸਵੇਰ ਦੀ ਵੀਡੀਓ ਦੇ ਵਿੱਚ ਦੱਸਾਂਗੇ, ਕਿਉਂਕਿ ਹਾਲੇ ਕਾਫੀ ਕੁਛ ਡਿਪੈਂਡ ਜਿਹੜਾ ਹੋਣਾ ਬਾਕੀ ਹੈ ਕਿ ਇਹ ਸਿਸਟਮ ਕਿੰਨਾ ਕੁ ਪ੍ਰਭਾਵ ਪਾ ਸਕਦਾ। ਇਹ ਆਪਾਂ ਨੂੰ ਕੱਲ੍ਹ ਅਨੁਮਾਨ ਜਿਹੜਾ ਬਿਲਕੁਲ ਸਟੀਕ ਤੁਹਾਨੂੰ ਦੱਸਿਆ ਜਾਵੇਗਾ। ਫਿਲਹਾਲ ਆਸਾਰ ਇਹੀ ਨੇ ਜੀ ਕਿ 70-75% ਖੇਤਰਾਂ ਦੇ ਵਿੱਚ ਪੰਜਾਬ ਦੇ ਮੀਂਹ ਦਰਜ ਹੋ ਸਕਦੇ ਨੇ। ਕਿਤੇ ਕਿਤੇ ਜਿਹੜਾ ਹਨੇਰ ਝੱਖੜ ਵੀ ਚੱਲ ਸਕਦਾ, ਜਿਵੇਂ ਪਿੱਛੇ ਵਾਲਾ ਸਿਸਟਮ ਚਲਾ ਕੇ ਗਿਆ, ਅਤੇ ਕੁਝ ਖੇਤਰ ਐਸੇ ਹੋ ਸਕਦੇ ਨੇ ਜਿੱਥੇ ਹਲਕੀ ਗੜੇਮਾਰ ਵੀ ਹੋ ਸਕਦੀ ਹੈ ਤੇ ਦਰਮਿਆਨੇ ਛਰਾਟੇ ਬਹੁਤੇ ਖੇਤਰਾਂ ਦੇ ਵਿੱਚ ਲੱਗਣ ਦੇ ਆਸਾਰ ਨੇ, ਭਾਵੇਂ ਉਹ ਪੰਜਾਬ ਹੈ, ਭਾਵੇਂ ਉਹ ਹਰਿਆਣਾ, ਰਾਜਸਥਾਨ ਦੇ ਖੇਤਰ ਹੈ। ਪਹਾੜੀ ਖੇਤਰਾਂ ਦੇ ਵਿੱਚ ਵੀ ਇਹ ਸਿਸਟਮ ਸਰਗਰਮ ਹੋਵੇਗਾ। ਮੀਂਹ ਦੇ ਨਾਲ ਕਿਤੇ ਕਿਤੇ ਹਲਕੀ ਗੜੇਮਾਰ ਪਹਾੜਾਂ ਦੇ ਵਿੱਚ ਵੀ ਹੋ ਸਕਦੀ ਹੈ। ਇਸ ਤੋਂ ਇਲਾਵਾ ਜੀ ਇੱਕ ਨਜ਼ਰ ਤਾਜ਼ਾ ਅੰਕੜਿਆਂ 'ਤੇ ਲਾਵਾਂਗੇ ਮੌਸਮ ਵਿਭਾਗ ਦੇ, ਜੋ ਕਿ ਤੁਹਾਡੇ ਸਾਹਮਣੇ ਨੇ। 16, ਆਪਣੇ 17, 18, 17 ਤਰੀਕ ਦਾ ਅੱਜ ਤੱਕ ਕੋਈ ਵਾਰਨਿੰਗ ਨਹੀਂ ਹੈ, ਫਿਲਹਾਲ ਅੱਜ ਕੋਈ ਅਲਰਟ ਨਹੀਂ ਸੀ। 18, 19 ਤਰੀਕ ਲਈ ਯੈਲੋ ਅਲਰਟ ਜਾਰੀ ਕੀਤੇ ਗਏ ਨੇ ਗਰਜ ਲਿਸ਼ਕ ਦੇ ਨਾਲ ਮੀਂਹ ਦੇ ਪੰਜਾਬ ਦੇ ਵਿੱਚ। ਹਰਿਆਣਾ, ਚੰਡੀਗੜ੍ਹ, ਦਿੱਲੀ ਦੀ ਗੱਲ ਕਰਦੇ ਹਾਂ ਤੇ ਔਰੇਂਜ ਅਲਰਟ ਕੱਲ੍ਹ ਦੇ ਲਈ ਜਾਰੀ ਕੀਤੇ ਗਏ ਨੇ, ਯਾਨੀ ਕਿ ਹਰਿਆਣਾ ਦੇ ਵਿੱਚ ਔਰ ਰਾਜਸਥਾਨ ਦੇ ਕੁਝ ਭਾਗਾਂ ਦੇ ਵਿੱਚ, ਦਿੱਲੀ ਦੇ ਆਸ-ਪਾਸ ਜਿਹੜੇ ਆ ਯਾਰ ਔਰੇਂਜ ਅਲਰਟ ਜਿਹੜੇ ਆ ਕੱਲ੍ਹ ਜਾਰੀ ਨੇ। ਗਰਜ ਲਿਸ਼ਕ ਦੇ ਨਾਲ ਮੀਂਹ ਇਹਨਾਂ ਭਾਗਾਂ ਤੱਕ ਪਹੁੰਚ ਕਰਨਗੇ ਤੇ ਯੈਲੋ ਅਲਰਟ ਜਿਹੜੇ ਆ ਪੰਜਾਬ ਦੇ ਵਿੱਚ ਜਾਰੀ ਕੀਤੇ ਗਏ ਨੇ। ਬਾਕੀ ਤੁਹਾਨੂੰ ਲਿਖਤੀ ਪੋਸਟ ਰਾਹੀਂ ਜਾਂ ਫਿਰ ਕੱਲ੍ਹ ਹੋਰ ਅਨੁਮਾਨ ਲੈ ਕੇ ਸਟੀਕ ਅਨੁਮਾਨ ਤੁਹਾਨੂੰ ਦੱਸਿਆ ਜਾਵੇਗਾ ਕਿ ਇਹ ਸਿਸਟਮ ਕਿੰਨਾ ਕੁ ਪ੍ਰਭਾਵ ਪਾ ਸਕਦਾ, ਕਿਉਂਕਿ ਹਾਲੇ ਕੱਲ੍ਹ ਦਾ ਦਿਨ ਬਾਕੀ ਆ। ਦੁਪਹਿਰ ਤੋਂ ਪਹਿਲਾਂ ਪਹਿਲਾਂ ਜੇਕਰ ਧੁੱਪ ਲੱਗ ਜਾਂਦੀ ਹੈ, ਹੀਟ ਬਣ ਜਾਂਦੀ ਹੈ ਤੇ ਨਾਲ ਜੇਕਰ ਪੂਰਾ ਤੇਜ਼ੀ ਨਾਲ ਚੱਲ ਪੈਂਦਾ, ਤੇ ਫਿਰ ਕਾਫੀ ਕੁਝ ਜਿਹੜੀਆਂ ਪਰਿਸਥਿਤੀਆਂ ਨੇ ਉਹ ਡਿਪੈਂਡ ਕਰਨਗੀਆਂ ਕਿ ਇਹ ਸਿਸਟਮ ਤਗੜੇ ਲੈਵਲ ਦਾ ਬਣ ਜਾਂਦਾ, ਗਰਜ ਲਿਸ਼ਕ ਵਾਲੇ ਬੱਦਲ ਨਿਰਮਾਣ ਕਰਨਗੇ ਜਾਂ ਫਿਰ ਨਹੀਂ ਕਰਨਗੇ। ਧੰਨਵਾਦ ਜੀ, ਸ਼ੁਕਰੀਆ।